ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ YouTube channel sidhu raunta ਤੇ। ਸੋ ਕੁਝ ਕੁ ਮਜਬੂਰੀਆਂ ਤੇ ਹੋਰ ਅੜਿੱਕਿਆਂ ਦੇ ਕਾਰਨ ਵੀਡੀਓ ਨਹੀਂ ਪਾ ਸਕੇ, ਥੋੜ੍ਹਾ ਜਿਹਾ ਲੰਮਾ ਟਾਈਮ ਲੰਘ ਗਿਆ, ਸੋ ਮਾਫੀ ਚਾਹੁੰਦੇ ਹਾਂ। ਤੇ ਸੋ ਅੱਜ ਆਪਾਂ ਵੀਡੀਓ ਪਾਉਣੀ ਜ਼ਰੂਰੀ ਸਮਝੀ ਇਹ ਆਪਾਂ, ਤੇ ਇਹਦਾ ਕਰਕੇ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਅੱਜ। ਇਹ ਵੀਡੀਓ ਆਪਣੀ ਜੋ ਕਿ ਆਮ ਤੌਰ 'ਤੇ ਸੋਸ਼ਲ ਮੀਡੀਆ 'ਤੇ ਇਹ ਗੱਲ ਆਮ ਚਰਚਾ 'ਚ ਵੀ ਕੀ ਦਾਣੇਦਾਰ ਜ਼ਹਿਰ ਧਰਤੀ ਨੂੰ ਖਰਾਬ ਕਰ ਰਹੇ ਆ ਜਾਂ ਸਪਰੇਅ ਕਰਨੀ ਚਾਹੀਦੀ ਆ, ਵੀ ਕਿਹੜੀ ਚੀਜ਼ ਅਸਰ ਵੱਧ ਕਰਦੀ ਹੈ ਜਾਂ ਘੱਟ ਕਰਦੀ ਹੈ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤੇ ਆਹ ਪੂਸਾ ਚੁਤਾਲੀ ਝੋਨਾ, ਪੂਸਾ ਵੈਰਾਈਟੀ ਹੈ ਇਹ, ਤੇ ਇਹ ਆਪਾਂ ਪੰਦਰਾਂ ਤਰੀਕ ਨੂੰ ਲਾਇਆ ਸੀ, ਉਹ ਸਾਰਾ ਝੋਨਾ ਲਾਤਾ ਸੀਗਾ। ਤੇ ਇਹਦੇ 'ਤੇ ਆਪਾਂ ਬਿਆਲੀ ਤਰਤਾਲੀ ਦਿਨ 'ਤੇ ਜਾ ਕੇ, ਜਿਹਨੂੰ ਆਪਾਂ ਆਮ ਤੌਰ 'ਤੇ ਕਈ ਵਿਦਵਾਨ ਕਹਿੰਦੇ ਆ ਵੀ ਸੋਸ਼ਲ ਮੀਡੀਆ 'ਤੇ ਕਹਿੰਦੇ ਵੀ ਦਾਣੇਦਾਰ ਜ਼ਹਿਰ ਇਹ ਨਹੀਂ ਵਰਤਣਾ ਚਾਹੀਦਾ, ਅਸੀਂ ਉਹ ਪਾਇਆ ਸੀਗਾ ਕਿਉਂਕਿ ਬਾਕੀ ਅੱਡੋ ਅੱਡੀ ਪਸੰਦ ਹੁੰਦੀ ਆ। ਅਤੇ ਸਾਡੇ ਜਿਵੇਂ ਕਹਿ ਦਈਏ ਪਿਤਾ ਜੀ, ਪੁਰਖੇ ਜਾਂ ਪਹਿਲਾਂ ਤੋਂ ਜਿਹੜੇ ਵਰਤਦੇ ਆਏ ਆ, ਉਹਨਾਂ ਦੀ ਉਹ ਪਸੰਦ ਬਣ ਜਾਂਦੀ ਆ ਅਤੇ ਉਹ ਚੀਜ਼ ਨੂੰ ਫਿਰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ। ਅਤੇ ਵੈਸੇ ਵੇਖਣ ਨੂੰ ਇਹ ਚੀਜ਼ ਦਾ ਅਸਰ ਵੀ ਬਹੁਤ ਜ਼ਿਆਦਾ ਹੁੰਦਾ। ਸਪਰੇਅ ਇਸ ਤਰ੍ਹਾਂ ਉਨਾ ਚਿਰ ਅਸਰ ਨਹੀਂ ਰੱਖਦੀ। ਸਪਰੇਅ ਵਾਲੇ ਤੁਸੀਂ ਲੈਣ ਜਾ ਵੜਿਓ ਦੁਕਾਨ 'ਤੇ, ਵੱਧ ਤੋਂ ਵੱਧ ਉਹ ਵੀਹ ਦਿਨ ਦੀ ਗਰੰਟੀ ਦਿੰਦੇ ਆ। ਅਤੇ ਪਦਾਨ ਪਾ ਕੇ ਅਸੀਂ ਚਾਲੀ ਚਾਲੀ ਦਿਨ, ਪੈਂਤੀ ਦਿਨ, ਚਾਲੀ ਦਿਨ, ਆਮ ਨੋਰਮਲ ਜਿਹੀ ਗੱਲ ਆ ਵੀ ਪੈਂਤੀ ਤੋਂ ਚਾਲੀ ਦਿਨ ਸੁੰਡੀ ਜਮ੍ਹਾਂ ਨਹੀਂ ਪੈਂਦੀ। ਅਤੇ ਜਿਹੜੀ ਗੋਭ ਦੀ ਸੁੰਡੀ ਆ, ਉਹਨੂੰ ਜੇ ਤਾਂ ਆਪਾਂ ਪੂਰੀ ਵਧੀਆ ਟੋਪ ਦੀ ਸਪਰੇਅ ਕਰਾਂਗੇ ਤਾਂ ਰੁਕੂਗੀ, ਅਤੇ ਸਸਤੀ ਸਪਰੇਅ ਨਾਲ ਜਾਂ ਆਪਾਂ ਕਹਿ ਦਈਏ ਵੀ ਨੋਰਮਲ ਸਪਰੇਅ ਨਾਲ ਉਹ ਨਹੀਂ ਰੁਕਦੀ। ਅਤੇ ਪਦਾਨ ਜੇ ਆਪਾਂ ਇੱਕ ਕਿੱਲੇ 'ਚ ਪੰਜ ਕਿੱਲੋ ਜਾਂ ਛੇ ਕਿੱਲੋ ਪਾ ਦਈਏ ਤਾਂ ਗੋਭ ਦੀ ਸੁੰਡੀ ਤਾਂ ਵੀ ਨਹੀਂ ਪੈਂਦੀ। ਝੋਨਾ ਪੱਕਣ ਤੱਕ, ਨਿਸਰਨ ਤੱਕ ਬਿਲਕੁਲ ਵੀ ਸੁੰਡੀ ਨਹੀਂ ਪੈਂਦੀ। ਬਾਕੀ ਅੱਡੋ ਅੱਡੀ ਪਸੰਦ ਹੁੰਦੀ ਆ। ਇਹ ਤਾਂ ਨਾ ਸੋਚਿਓ ਵੀ ਮੈਂ ਸ਼ਾਇਦ ਵੀ ਦਾਣੇਦਾਰ ਜ਼ਹਿਰਾਂ ਨੂੰ ਪ੍ਰਮੋਟ ਕਰ ਰਿਹਾ। ਕਈ ਵੀਰ ਹੁਣ ਕਹਿ ਦਿੰਦੇ ਆ ਜਿੱਥੇ ਉੱਲੀ ਰੋਗ ਜ਼ਿਆਦਾ ਪੈਂਦਾ ਹੈਗਾ ਉੱਥੇ ਇਹ ਚੀਜ਼ ਨਹੀਂ ਕੰਮ ਕਰਦੀ। ਜਿੱਥੇ ਉੱਲੀ ਰੋਗ ਵਾਲੀ ਸਪਰੇਅ ਜਦੋਂ ਆਪਾਂ ਕਰਨੀ ਆ ਤਾਂ ਉਹਦੇ 'ਚ ਚੰਗੀ ਜਿਹੀ ਇੱਕ ਸੁੰਡੀ ਵਾਲੀ ਸਪਰੇਅ ਪਾ ਦਿਓ ਤਾਂ ਉਹ ਚੀਜ਼ ਵੀ ਵਧੀਆ ਰਹਿੰਦੀ ਆ। ਅਤੇ ਸਾਡੇ ਇੱਥੇ ਥੋੜ੍ਹਾ ਜਿਹਾ ਉੱਲੀ ਰੋਗ ਘੱਟ ਪੈਂਦਾ, ਇਹ ਸਮੱਸਿਆ ਨਹੀਂ ਆਉਂਦੀ, ਅਤੇ ਇਸ ਕਰਕੇ ਵੀ ਪਦਾਨ ਨਾਲ ਕੰਮ ਚੱਲ ਜਾਂਦਾ, ਰੀਜੈਂਟ ਜਾਂ ਪਦਾਨ ਜਾਂ ਇੱਕ ਹੋਰ। ਵੈਸੇ ਜੇ ਮੈਂ ਗੱਲ ਕਰਾਂ ਵੀ ਇਸ ਸਾਲ ਮੈਂ ਪਦਾਨ ਨਹੀਂ, ਪਦਾਨ ਦੀ ਤਰ੍ਹਾਂ ਇੱਕ ਹੋਰ ਜ਼ੀਰੋ ਪੁਆਇੰਟ ਚਾਰ percent G N R salt ਆਇਆ, ਉਹ ਸਾਲਟ ਪਾਇਆ।
ਅਤੇ ਪਦਾਨ ਦੇ ਮੁਕਾਬਲੇ ਜਾਣੀ ਦੀ ਮੈਨੂੰ ਉਹ ਤੋਂ ਵੀ ਚੰਗਾ ਲੱਗਿਆ। ਆਹ ਝੋਨਾ ਅੱਜ ਤਰੀਕ ਹੋ ਗਈ ਹੈ ਸੱਤ ਅਤੇ ਬਵੰਜਾ ਤਰਵੰਜਾ ਦਿਨ ਦਾ ਝੋਨਾ, ਤਰਵੰਜਾ ਦਿਨ ਦਾ ਝੋਨਾ ਹੋ ਗਿਆ ਜੀ ਅੱਜ ਇਹ, ਯਾਨੀ ਕਿ ਦਸ ਕੁ ਦਿਨ ਹੋ ਗਏ ਇਹਦੇ 'ਤੇ ਪਦਾਨ ਪਾਈ ਨੂੰ। ਅਤੇ ਅਤੇ ਝੋਨਾ ਤੁਸੀਂ ਆਪ ਹੀ ਦੇਖ ਸਕਦੇ ਹੋ, ਇੱਕ ਸਾਰ ਕਰਤਾ ਸਾਰਾ ਝੋਨਾ, ਦੇਖ ਸਕਦੇ ਹੋ। ਸੋ ਅੱਜ ਸੋਸ਼ਲ ਮੀਡੀਆ 'ਤੇ ਜ਼ਿਆਦਾ ਰੌਲਾ ਪਿਆ ਕਰਕੇ ਮੈਂ ਵੀ ਸੋਚਿਆ ਵੀ ਚਲ ਮੈਂ ਵੀ ਆਪਣੇ ਵਿਚਾਰ ਦੇ ਦਿਆਂ ਵੀ ਮੈਂ ਕੀ ਵਰਤ ਰਿਹਾ ਅਤੇ ਵੀ ਕੀ ਇਹਦਾ ਕੋਈ ਲਾਭ ਆ, ਅਤੇ ਇਸ ਲਈ ਇਹ ਵੀਡੀਓ ਪਾਈ ਆ। ਅਤੇ ਇਹਦੇ ਨਾਲ ਗੋਭ ਸੋਕ ਦੀ ਜਿਹੜੀ ਪੱਕਾ ਹੱਲ ਆ ਜਿਹੜਾ, ਉਹ ਇਹਦੇ ਨਾਲ ਹੀ ਹੁੰਦਾ ਹੈਗਾ। ਸਪਰੇਅ ਨਾਲ ਓਨਾ ਕੰਟਰੋਲ ਨਹੀਂ ਹੁੰਦਾ ਗੋਭ ਸੋਕ ਨੂੰ। ਗੋਭ ਕੱਟ ਕਹਿ ਦਿੰਦੇ ਆ ਜਾਂ ਆਪਾਂ ਅੱਡੋ ਅੱਡੀ ਭਾਸ਼ਾ 'ਚ ਹੋਰ ਵੀ ਕਈ ਭਾਸ਼ਾ ਬੋਲਦੇ ਆ, ਅੱਡੋ ਅੱਡੀ ਏਰੀਏ ਹੁੰਦੇ ਆ। ਸੋ ਇਹ ਪਦਾਨ ਨਾਲ ਥੋੜ੍ਹਾ ਜਿਹਾ ਜ਼ਿਆਦਾ ਕੰਟਰੋਲ ਹੋ ਜਾਂਦਾ, ਇਸ ਲਈ ਇਹ ਪਦਾਨ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਆ। ਬਾਕੀ ਇਹ ਸਿੱਟਣੀ ਸਪਰੇਅ ਦੇ ਮੁਕਾਬਲੇ ਸੌਖੀ ਹੁੰਦੀ ਹੈ। ਸੋ ਇਹ ਸੀ ਅੱਜ ਦੀ ਜਾਣਕਾਰੀ। ਬਾਕੀ ਕਿਹੜੀਆਂ ਵਰਾਇਟੀਆਂ 'ਤੇ ਦਾਣੇਦਾਰ ਜ਼ਹਿਰ ਵਰਤਣਾ ਜਾਂ ਸਪਰੇਅ ਵਰਤਣੀ ਆ, ਉਹਦੇ ਬਾਰੇ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ ਜਾਣਕਾਰੀ ਦਿੰਦੇ ਹਾਂ, ਕਿਉਂਕਿ ਮੇਰਾ ਪੀ ਆਰ ਇੱਕ ਸੌ ਛੱਬੀ ਦਾ ਰਕਬਾ ਬਹੁਤ ਜ਼ਿਆਦਾ ਲਾਇਆ ਵਾ, ਯਾਨੀ ਕਿ ਅੱਧ ਤੋਂ ਵੱਧ ਮੈਂ ਉਹ ਰਕਬਾ ਲਾਇਆ ਸੀ, ਇਹਦਾ ਥੋੜ੍ਹਾ ਥਾਂ ਹੀ ਲਾਇਆ ਮੈਂ, ਚਾਰ ਜਾਂ ਪੰਜ ਕਿੱਲੇ ਹੀ ਆ ਤਾਂ ਸਿਰਫ। ਅਤੇ ਬਾਕੀ ਪੀ ਆਰ ਇੱਕ ਸੌ ਛੱਬੀ ਉਹਦੀ ਵੀਡੀਓ ਆਪਾਂ ਤੁਹਾਨੂੰ ਇੱਕ ਅੱਧੇ ਦਿਨ 'ਚ ਦਿਖਾ ਦਿਆਂਗੇ, ਮੂੰਗੀ ਵਾਲੇ ਵਾਹਣ 'ਚ ਅਤੇ ਮੱਕੀ ਵਾਲੇ ਵਾਹਣ 'ਚ ਕੀ ਪੋਜੀਸ਼ਨ ਆ ਉਹਦੀ, ਜਾਂ ਉਹਦੇ 'ਤੇ ਕੀ ਆਪਾਂ ਸਪਰੇਅ ਕਰਾਂਗੇ ਜਾਂ ਦਾਣੇਦਾਰ ਜ਼ਹਿਰ ਵਰਤਾਂਗੇ। ਸੋ ਇਹ ਸੀ ਅੱਜ ਦੀ ਜਾਣਕਾਰੀ। ਧੰਨਵਾਦ ਦੋਸਤੋ।